ਅਕਾਲ ਦੋਸਤੋ, ਕੀ ਹਾਲ ਚਾਲ ਆ? ਮੈਂ ਪਾਲੀ ਵੀਰ ਕੇ। ਦੋਸਤੋ, SIRNAWAN TV ਦੇਖ ਰਹੇ ਹੋ ਤੁਸੀਂ। ਦਿੱਲੀ ਦੇ ਰਾਜਨੀਤਿਕ ਮਾਹੌਲ ਦੇ ਵਿੱਚ ਕੀ ਕੁਝ ਹੋਇਆ, ਆਪਾਂ ਸਾਰਿਆਂ ਨੇ ਵੇਖਿਆ। ਦਿੱਲੀ ਦੇ ਨਵੇਂ ਮੁੱਖ ਮੰਤਰੀ ਰੇਖਾ ਗੁਪਤਾ ਭਾਜਪਾ ਦੇ ਵੱਲੋਂ ਹੋਣਗੇ। ਆਮ ਆਦਮੀ ਪਾਰਟੀ ਨੇ ਲੰਮਾ ਸਮਾਂ ਰਾਜ ਕੀਤਾ ਤੇ ਹੁਣ ਵੀ ਜਿਹੜਾ ਉਹਨਾਂ ਦੀ ਕੋਸ਼ਿਸ਼ ਸੀ ਕਿ ਫਿਰ ਤੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣਾਇਆ ਜਾਵੇ। ਕੋਸ਼ਿਸ਼ਾਂ ਬਹੁਤ ਹੋਈਆਂ, ਤਰ੍ਹਾਂ ਤਰ੍ਹਾਂ ਦੇ ਜਿਹੜੇ ਤਰੀਕੇ ਉਹ ਵਰਤੇ ਗਏ, ਪੰਜਾਬ ਦਾ ਪੂਰਾ ਸਰਮਾਇਆ ਜਿਹੜਾ ਝੋਕ ਦਿੱਤਾ ਗਿਆ, ਮੰਤਰੀ ਮੰਡਲ ਝੋਕ ਦਿੱਤਾ ਗਿਆ। ਪੰਜਾਬ ਦੇ ਮੁੱਖ ਮੰਤਰੀ ਉੱਥੇ ਲੰਬਾ ਸਮਾਂ ਰਹੇ, ਵਿਧਾਇਕ ਤੋਂ ਲੈ ਕੇ ਪਿੰਡਾਂ ਦਾ ਹਰ ਛੋਟਾ ਵੱਡਾ ਵਰਕਰ ਦਿੱਲੀ ਪੁੱਜਿਆ। ਮਨੀਸ਼ ਸਿਸੋਦੀਆ ਚੋਣ ਹਾਰ ਗਏ ਨੇ, ਅਰਵਿੰਦ ਕੇਜਰੀਵਾਲ ਚੋਣ ਹਾਰ ਗਏ ਨੇ, ਸਤਿੰਦਰ ਜੈਨ ਚੋਣ ਹਾਰ ਗਏ ਨੇ ਤੇ ਬਹੁਤ ਸਾਰੇ ਲੀਡਰ ਹੋਰ ਚੋਣ ਹਾਰੇ ਆ। ਇਹਨਾਂ ਚੋਣਾਂ ਦੇ ਵਿੱਚ ਹੋਈ ਹਾਰ ਤੋਂ ਸਮੀਖਿਆ ਕਰਦੇ ਹੋਏ ਜਿਹੜੇ ਲੀਡਰਾਂ ਨੇ ਤੁਰੰਤ ਪੰਜਾਬ ਦੇ ਸਾਰੇ ਹੀ ਜਿਹੜੇ ਐਮਐਲਏ ਨੇ ਉਹ ਕਪੂਰਥਲਾ ਹਾਊਸ ਦੇ ਵਿੱਚ ਸੱਦੇ। ਉੱਥੇ ਕੀ ਕੁਝ ਗੱਲਾਂ ਬਾਤਾਂ ਹੋਈਆਂ, ਉਹਦੇ ਤੇ ਵਿਚਾਰ ਚਰਚਾ ਲੰਮਾ ਸਮਾਂ ਚੱਲੀ। ਵਿਚਾਰਾਂ ਹੋਈਆਂ ਕਿ ਆਖਰ ਕਿਹੜੇ ਵੱਡੇ ਕਾਰਨ ਨੇ ਜਿਨ੍ਹਾਂ ਦੇ ਕਰਕੇ ਸਾਨੂੰ ਹਾਰ ਦਾ ਜਿਹੜਾ ਮੂੰਹ ਦੇਖਣਾ ਪਿਆ ਤੇ ਪੰਜਾਬ ਦੇ ਲੋਕ ਇੰਨੇ ਖੁਸ਼ ਕਿਉਂ ਨੇ ਦਿੱਲੀ ਦੀ ਹਾਰ ਦੇ ਉੱਤੇ। ਪੰਜਾਬ ਦੇ ਲੋਕਾਂ ਦੇ ਵਿੱਚ ਇਸ ਗੱਲ ਦੀ ਚਰਚਾ ਜ਼ਰੂਰ ਸੀ ਕਿ ਜਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਆਮ ਆਦਮੀ ਪਾਰਟੀ ਨੇ ਕੀਤੀਆਂ, ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤੀਆਂ, ਉਹਨਾਂ ਗੱਲਾਂ ਦੇ ਵਿੱਚ ਰਾਜਨੀਤਿਕ ਤੌਰ ਤੇ ਪੱਖ ਹੋਰ ਹੈ ਤੇ ਉਹਨਾਂ ਦੀ ਜਿਹੜੀ ਸੱਚਾਈ ਹੈ ਉਹ ਹੋਰ ਹੈ। ਕਿਉਂਕਿ ਮੁਹੱਲਾ ਕਲੀਨਿਕਾਂ ਦੀ ਜਦੋਂ ਗੱਲ ਚੱਲਦੀ ਸੀ ਤਾਂ ਅੱਜ ਮੁਹੱਲਾ ਕਲੀਨਿਕ ਕਿਤੇ ਦਿਖਾਈ ਨਹੀਂ ਦੇ ਰਹੇ। ਉਹਨਾਂ ਦਾ ਜਿੰਨਾ ਕੇਂਦਰ ਦਾ ਫੰਡ ਸੀ ਉਹ ਲੱਗਣ ਕਰਕੇ ਤੁਰੰਤ ਉਹਨਾਂ ਨੇ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਨਾਮ ਤੇ ਜਿਹੜੇ ਫਿਰ ਤੋਂ ਉਹਨਾਂ ਦਾ ਨਾਮਕਰਨ ਕਰ ਦਿੱਤਾ, ਜਿਸ ਦਾ ਵੱਡਾ ਜਿਹੜਾ ਬਦਨਾਮੀ ਉਹ ਆਮ ਆਦਮੀ ਪਾਰਟੀ ਦੀ ਇਹਦੇ ਤੇ ਹੋਈ ਹੈ ਤੇ ਲੋਕਾਂ ਨੂੰ ਇੰਜ ਲੱਗਣ ਲੱਗਿਆ ਕਿ ਸੱਚਮੁੱਚ ਹੋਰ ਸਕੀਮਾਂ ਵੀ ਜਿਹੜੀਆਂ ਨੇ ਉਹ ਇਸੇ ਤਰਜ਼ ਦੇ ਉੱਤੇ ਕੇਂਦਰ ਵੱਲੋਂ ਚਲਾਈਆਂ ਜਾ ਰਹੀਆਂ ਨੇ ਤੇ ਪੰਜਾਬ ਸਰਕਾਰ ਆਪਣਾ ਠੱਪਾ ਲਾ ਰਹੀ ਹੈ। ਦਿੱਲੀ ਦੀ ਹਾਰ ਤੋਂ ਬਾਅਦ ਇੱਕ ਚੀਜ਼ ਵਰਕਰਾਂ ਦੇ ਲਈ ਖੁਸ਼ੀ ਭਰੀ ਜਿਹੜੀ ਗੱਲ ਲੈ ਕੇ ਆਈ ਸੀ, ਤਾਂ ਅੱਜ ਦੇ ਇੱਕ ਨਾਮੀ ਅਖਬਾਰ ਦੇ ਵਿੱਚ ਛਪੀ ਰਿਪੋਰਟ ਮੁਤਾਬਕ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਲੰਮੀ ਸਮੀਖਿਆ ਕਰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਇੱਥੋਂ ਦੇ ਪ੍ਰਸ਼ਾਸਨਿਕ ਅਮਲੇ ਨੂੰ ਇਹ ਆਦੇਸ਼ ਕੀਤੇ ਹੈ। ਉਹਨਾਂ ਆਦੇਸ਼ਾਂ ਮੁਤਾਬਕ ਕਿ ਜਿੰਨੇ ਵੀ ਛੋਟੇ ਪੱਧਰ ਦੇ, ਪਿੰਡ ਪੱਧਰ ਤੇ ਵਰਕਰ ਨੇ, ਸਰਕਾਰ ਦੇ ਵਿੱਚ ਉਹਦੀ ਭਾਈਵਾਲੀ ਬਣਾਈ ਜਾਵੇ, ਸਰਕਾਰ ਦੇ ਵਿੱਚ ਉਹਨਾਂ ਵਲੰਟੀਅਰਾਂ ਦੇ ਕੰਮਕਾਰ ਹੋਣ। ਐਮਐਲਏ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ, ਜ਼ਿਲ੍ਹਾ ਪ੍ਰਧਾਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਪਾਰਟੀ ਦੇ ਨਾਲ ਜੁੜੇ ਹੋਏ ਉਹਨਾਂ ਵਰਕਰਾਂ ਦੇ ਨਾਮਾਂ ਨੂੰ ਅੱਗੇ ਲਿਆਂਦਾ ਜਾਵੇ ਤਾਂ ਕਿ ਸੰਬੰਧਿਤ ਐਸਐਚਓ ਤੋਂ ਲੈ ਕੇ ਐਸਡੀਐਮ ਤੱਕ, ਡੀਸੀ ਤੱਕ ਜਿਹੜੇ ਉਹਨਾਂ ਵਰਕਰਾਂ ਦੀਆਂ ਲਿਸਟਾਂ ਨੂੰ ਭੇਜਿਆ ਜਾਵੇ ਕਿ ਇਹਨਾਂ ਬੰਦਿਆਂ ਦੇ ਜਿਹੜੇ ਕਾਰੋਬਾਰ ਹੈ, ਕੰਮ ਹੈ, ਭਾਵੇਂ ਉਹ ਕਿਸੇ ਵੀ ਲੈਵਲ ਦਾ ਕੰਮ ਹੈ ਤਾਂ ਉਹ ਹੋਵੇ।
ਪਿੰਡਾਂ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਨੇ, ਉਹਦੇ ਤੇ ਵੀ ਜਿਹੜੀ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦੀ ਸ਼ਮੂਲੀਅਤ ਨੂੰ ਯਕੀਨੀ ਬਣਾਇਆ ਜਾਵੇ। ਪਿਛਲੇ 3 ਸਾਲਾਂ ਤੋਂ ਇਹ ਚੀਜ਼ ਅਕਸਰ ਸੁਣਨ ਨੂੰ ਮਿਲਦੀ ਹੈ ਪਿੰਡਾਂ ਦੇ ਵਿੱਚ ਕਿ ਅੱਜ ਐਮਐਲਏਜ਼ ਦੇ ਕੰਮ ਨਹੀਂ ਹੋ ਰਹੇ, ਅੱਜ ਐਮਪੀਜ਼ ਦੇ ਕੰਮ ਨਹੀਂ ਹੋ ਰਹੇ, ਤਾਂ ਛੋਟੇ ਵਲੰਟੀਅਰ ਜਿਹੜੇ ਉਹ ਨਿਰਾਸ਼ ਨੇ। ਛੋਟੇ ਵਲੰਟੀਅਰਾਂ ਦੇ ਵਿੱਚ ਇਸ ਗੱਲ ਦੀ ਨਿਰਾਸ਼ਾ ਜ਼ਰੂਰ ਸੀ। ਪਿੰਡਾਂ ਦੇ ਵਿੱਚ ਅਕਸਰ ਇਹ ਦੇਖਿਆ ਜਾਂਦਾ ਸੀ ਕਿ ਕਿਸੇ ਵੀ ਵਰਕਰ ਦਾ ਕੋਈ ਵੀ ਕੰਮ ਆ ਜਿਹੜਾ ਉਹ ਸਰਕਾਰੀ ਦਰਬਾਰੇ ਨਹੀਂ ਸੀ ਹੋ ਰਿਹਾ। ਪਿੰਡਾਂ ਦੇ ਲੋਕ ਅੱਕੇ ਹੋਏ ਸੀ, ਪਿੰਡਾਂ ਦੇ ਲੋਕ ਬੁਰੀ ਤਰ੍ਹਾਂ ਐਮਐਲਏ ਤੋਂ ਵੀ ਨਾਰਾਜ਼ ਸੀ ਤੇ ਉਹ ਅੱਗੋਂ ਐਮਐਲਏ ਦੇ ਉੱਤੇ ਵੀ ਇਹ ਠੱਪਾ ਲੱਗਦਾ ਸੀ ਕਿ ਐਮਐਲਏ ਜੇ ਤੱਕ ਨੂੰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਉਹ ਟਿੱਚ ਸਮਝਦੇ ਆ, ਐਮਐਲਏ ਦੇ ਕੰਮ ਆ ਜਿਹੜੇ ਉਹ ਵੀ ਨਹੀਂ ਹੋ ਰਹੇ। ਤਾਂ ਹੁਣ ਅਰਵਿੰਦ ਕੇਜਰੀਵਾਲ ਦੇ ਇਸ ਹੁਕਮ ਤੋਂ ਬਾਅਦ, ਅਰਵਿੰਦ ਕੇਜਰੀਵਾਲ ਵੱਲੋਂ ਇਸ ਫੈਸਲੇ ਤੋਂ ਬਾਅਦ ਕੀ ਵਲੰਟੀਅਰਾਂ ਦੇ ਕੰਮ ਹੋਣਗੇ? ਕਮੈਂਟ ਕਰਕੇ ਜਰੂਰ ਦੱਸਿਓ, ਆਪਣੀ ਰਾਏ ਜਰੂਰ ਦਿਓ। ਤੁਹਾਨੂੰ ਕੀ ਲੱਗਦਾ ਕਿ ਇਹ ਘੁਰਕੀ ਜਿਹੜੀ ਅਰਵਿੰਦ ਕੇਜਰੀਵਾਲ ਨੇ ਸਰਕਾਰ ਨੂੰ ਦਿੱਤੀ ਹੈ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਦਿੱਤੀ ਹੈ, ਤੁਹਾਨੂੰ ਕੀ ਲੱਗਦਾ ਕਿ ਇਹ ਘੁਰਕੀ ਅਸਰ ਕਰੇਗੀ? ਤੁਹਾਨੂੰ ਕੀ ਲੱਗਦਾ ਕਿ ਜਿਹੜੇ ਪਿੰਡਾਂ ਦੇ ਨਿਰਾਸ਼ ਹੋਏ ਵਰਕਰ ਹੈ, ਭਾਵੇਂ ਕਿ ਦਿੱਲੀ ਚੋਣ ਦੇ ਵਿੱਚ ਉਹਨਾਂ ਨੇ ਬੜੀ ਵੱਡੀ ਕੋਸ਼ਿਸ਼ ਕੀਤੀ ਹੈ ਪਾਰਟੀ ਨੂੰ ਜਿਤਾਉਣ ਦੇ ਲਈ, ਪਰ ਕੀ ਪੰਜਾਬ ਦੇ ਵਿੱਚ ਉਹ ਭਰੋਸਾ ਬਰਕਰਾਰ ਰੱਖ ਸਕਣਗੇ? ਕਮੈਂਟ ਕਰਕੇ ਜਰੂਰ ਦੱਸਿਓ। ਇੱਕ ਸਵਾਲ ਇੱਥੇ ਇਹ ਵੀ ਪੈਦਾ ਹੁੰਦਾ ਹੈ ਕਿ ਪਿਛਲੇ 3 ਸਾਲ ਲਗਾਤਾਰ ਜਦੋਂ ਵਲੰਟੀਅਰ ਬਾਰ-ਬਾਰ ਇਸ ਗੱਲ ਨੂੰ ਜਿਹੜਾ ਅੱਗੇ ਦੁਹਰਾਉਂਦੇ ਰਹੇ, ਬਾਰ-ਬਾਰ ਇਹ ਕਹਿੰਦੇ ਰਹੇ ਕਿ ਅਧਿਕਾਰੀ ਆ ਜਿਹੜੇ ਉਹ ਕਿਸੇ ਵੀ ਵਰਕਰ ਦੀ ਪੁੱਛ ਪ੍ਰਤੀਤ ਨਹੀਂ ਕਰ ਰਹੇ, ਭਾਵੇਂ ਉਹ ਬੀਡੀਓ ਦਫ਼ਤਰ ਦੀ ਗੱਲ ਹੋਵੇ, ਭਾਵੇਂ ਉਹ ਐਸਡੀਐਮ ਦਫ਼ਤਰ ਦੀ ਗੱਲ ਹੋਵੇ, ਭਾਵੇਂ ਉਹ ਡੀਸੀ ਦਫ਼ਤਰ ਦੀ ਗੱਲ ਹੋਵੇ, ਭਾਵੇਂ ਉਹ ਐਜੂਕੇਸ਼ਨ ਸੰਬੰਧਿਤ, ਬਿਜਲੀ ਬੋਰਡ ਨਾਲ ਸੰਬੰਧਿਤ ਦਫ਼ਤਰ ਹੋਣ। ਇਹਨਾਂ ਦਫ਼ਤਰਾਂ ਦੇ ਵਿੱਚ ਖੱਜਲ ਖੁਆਰੀ ਆਪ ਵਰਕਰਾਂ ਨੂੰ ਝੱਲਣੀ ਪੈਂਦੀ ਸੀ, ਕਿਉਂਕਿ ਬਹੁਤ ਸਾਰੇ ਵਰਕਰ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਦਾ ਇਹ ਭਰਮ ਪਾਲ ਕੇ ਆਪਦੇ ਮਨ ਦੇ ਵਿੱਚ ਕਿ ਅਸੀਂ ਵਰਕਰ ਹਾਂ ਤਾਂ ਸਾਡੀ ਗੱਲ ਸੁਣੀ ਜਾਊਗੀ, ਉਹ ਪਿੰਡਾਂ ਦੇ ਉਹਨਾਂ ਲੋਕਾਂ ਨੂੰ ਇਹ ਗੱਲ ਕਹਿ ਦਿੰਦੇ ਸੀ ਕਿ ਆਜੋ ਮੈਂ ਤੁਹਾਡਾ ਕੰਮ ਕਰਾ ਕੇ ਲਿਆਵਾਂ, ਪਰ ਉਹ ਕੰਮ ਜਿਹੜਾ ਨਹੀਂ ਸੀ ਹੁੰਦਾ, ਤਾਂ ਨਿਰਾਸ਼ਾ ਝੱਲਣੀ ਪੈਂਦੀ ਸੀ। ਐਮਐਲਏ ਜੀ ਨੂੰ ਨਿਰਾਸ਼ਾ ਝੱਲਣੀ ਪੈਂਦੀ ਸੀ। ਐਮਐਲਏ ਜੀ ਦੇ ਪੀਏ ਉਹ ਪਿੰਡਾਂ ਦੇ ਵਰਕਰਾਂ ਨੂੰ ਜਿਹੜਾ ਇੱਕ ਇਸ ਤਰ੍ਹਾਂ ਦਾ ਦਿਲਾਸਾ ਦੇ ਕੇ ਰੱਖਦੇ ਸੀ ਕਿ ਤੁਹਾਡਾ ਕੰਮ ਹੋਊ, ਪਰ ਨਹੀਂ ਹੁੰਦਾ ਸੀ। ਨਾ ਹੀ ਐਮਐਲਏ ਦਾ ਕੰਮ ਹੁੰਦਾ ਸੀ, ਨਾ ਹੀ ਐਮਪੀ ਐਮਐਲਏ ਦੇ ਪੀਆਂ ਦਾ ਕੰਮ ਹੁੰਦਾ ਸੀ, ਇਸ ਦੇ ਨਾਲ ਹੀ ਨਾ ਹੀ ਉਹਨਾਂ ਵਰਕਰਾਂ ਦੇ ਕੰਮ ਹੁੰਦੇ ਸੀ, ਜਿਸ ਤੋਂ ਬਾਅਦ ਲੁੱਟਿਆ ਹੋਇਆ, ਕੁੱਟਿਆ ਹੋਇਆ ਮਹਿਸੂਸ ਕਰਦੇ ਸੀ ਉਹ ਵਰਕਰ। ਅਰਵਿੰਦ ਕੇਜਰੀਵਾਲ ਦੀ ਇਸ ਗੱਲਬਾਤ ਤੋਂ ਬਾਅਦ ਕਿ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨਿਕ ਤੌਰ ਤੇ ਹਰ ਛੋਟੇ ਵੱਡੇ ਵਰਕਰ ਦੀ ਇੱਕ ਲਿਸਟ ਜਾਰੀ ਕੀਤੀ ਜਾਵੇ, ਇੱਕ ਲਿਸਟ ਦਿੱਤੀ ਜਾਵੇ, ਤਾਂ ਕਿ ਜਿਹੜਾ ਅਧਿਕਾਰੀ ਨੇ ਉਹ ਉਹਨਾਂ ਵਰਕਰਾਂ ਦੇ ਕੰਮਕਾਰ ਕਰ ਸਕਣ, ਤਾਂ ਕਿ ਆਉਣ ਵਾਲੇ 2027 ਦੀਆਂ ਚੋਣਾਂ ਵਿੱਚ ਲਾਭ ਹੋਵੇ ਪਾਰਟੀ ਨੂੰ। ਤੁਹਾਨੂੰ ਕੀ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜੇ ਸੱਚਮੁੱਚ ਉਹ ਜਿਹੜੀ ਇਹ ਸਕੀਮ ਹੈ, ਜਿਹੜੀ ਇਹਨਾਂ ਨੇ ਇਹ ਰੂਪਰੇਖਾ ਲਿਖੀ ਹੈ, ਕੰਮ ਕਰੂਗੀ। ਲੋਕਾਂ ਦਾ ਇੱਥੋਂ ਤੱਕ ਇਹ ਕਹਿਣਾ ਹੈ ਕਿ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਦੇ ਆਪਣੇ ਕੰਮ ਆ ਜਿਹੜੇ ਉਹ ਵੀ ਖੁਦ ਆਪ ਨਹੀਂ ਕਰ ਸਕਦੇ, ਉਹ ਵੀ ਅਰਵਿੰਦ ਕੇਜਰੀਵਾਲ ਜੀ ਦੱਸਦੇ ਆ, ਰਾਘਵ ਚੱਢਾ ਦੱਸਦੇ ਆ, ਤਾਂ ਕੰਮ ਹੁੰਦੇ ਆ। ਤਾਂ ਉਸ ਐਲਾਨ ਤੋਂ ਬਾਅਦ ਜੋ ਅਰਵਿੰਦ ਕੇਜਰੀਵਾਲ ਨੇ ਫੈਸਲਾ ਲਿਆ, ਤੁਹਾਨੂੰ ਕੀ ਲੱਗਦਾ ਕਿ ਵਰਕਰਾਂ ਦੀ ਗੱਲ ਸੁਣੀ ਜਾਊਗੀ? ਤੁਹਾਨੂੰ ਕੀ ਲੱਗਦਾ ਕਿ ਵਰਕਰਾਂ ਦੀ ਗੱਲਬਾਤ ਅਧਿਕਾਰੀ ਸੁਣਨਗੇ? ਕਮੈਂਟ ਕਰਕੇ ਜ਼ਰੂਰ ਦੱਸਿਓ। ਪਰ ਵਰਕਰਾਂ ਦੇ ਵਿੱਚ ਇਸ ਗੱਲ ਦੀ ਖੁਸ਼ੀ ਜ਼ਰੂਰ ਹੈ, ਉਹਨਾਂ ਨੂੰ ਇੱਕ ਆਸ ਜ਼ਰੂਰ ਬੱਝੀ ਹੈ ਕਿ ਹੁਣ ਸਰਕਾਰੀ ਦਰਬਾਰੇ ਉਹਨਾਂ ਦੀ ਗੱਲਬਾਤ ਜਿਹੜੀ ਉਹ ਪੁੱਜੂਗੀ। ਪਰ ਇਹਦੇ ਵਿੱਚ ਵਰਕਰਾਂ ਲਈ ਅੜਿੱਕਾ ਇੱਕ ਇਹ ਵੱਡਾ ਖੜਾ ਹੋ ਗਿਆ ਕਿ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆਉਣ ਕਾਰਨ ਫਿਰ 2 ਮਹੀਨਿਆਂ ਦੇ ਲਈ ਚੋਣ ਜਾਬਤਾ ਪੰਜਾਬ ਦੇ ਵਿੱਚ ਹੋਣਾ ਤੇ ਵਰਕਰ ਫਿਰ ਨਿਰਾਸ਼ਾ ਦੇ ਆਲਮ ਵਿੱਚੋਂ ਲੰਘਣਗੇ। ਮੈਂ ਪਾਲੀ ਵਿੱਚ ਕੇ ਦਿਓ ਇਜਾਜ਼ਤ, ਧੰਨਵਾਦ।